ਲੈ ਵੀ ਆ ਜਾ ਦੁਕਾਨ ਵਾਲਿਆ, ਲਾ ਦੇ ਗੱਲਾਂ ਟਿਕਾਣੇ।
ਸਾਰੇ ਮਾਲਵੇ ਦੇ ਵਿੱਚ ਦੇਖੀ ਛੜੂ ਚਰਚਾ, ਜਿਹਦਾ ਲੱਖਾਂ ਨੀ ਕਰੋੜਾਂ ਵਿੱਚ ਹੋਣਾ ਖਰਚਾ। ਸਾਰੇ ਮਾਲਵੇ ਦੇ ਵਿੱਚ ਦੇਖੀ ਛੜੂ ਚਰਚਾ, ਜਿਹਦਾ ਲੱਖਾਂ ਨੀ ਕਰੋੜਾਂ ਵਿੱਚ ਹੋਣਾ ਖਰਚਾ। ਥਾਪੀ ਪਾਟੇ ਉੱਤੇ ਪਾਣੀ ਤੇ ਪੜਾਕੇ ਬੁਰੇ ਬਹਿਣੇ, ਪਾਟੇ ਉੱਤੇ ਪਾਣੀ ਤੇ ਪੜਾਕੇ ਬੁਰੇ ਬਹਿਣੇ, ਆਉਣਗੇ ਖਿਡਾਰੀ ਵੱਲੋਂ ਸਾਰੇ ਅੱਤ ਦੇ। ਬਿਨਾਂ ਢੋਲ ਤੋਂ ਬਣੇ ਨੇ ਵੱਲੋਂ ਭੰਗੜੇ, ਸੋਹਣੀਏ ਸਿਆਲ ਦੇ ਕਬੱਡੀ ਕੱਪ ਤੇ। ਢੋਲ ਤੋਂ ਬਣੇ ਨੇ ਵੱਲੋਂ ਭੰਗੜੇ, ਸੋਹਣੀਏ ਸਿਆਲ ਦੇ ਕਬੱਡੀ ਕੱਪ ਤੇ।
ਕਿ ਸਾਨੂੰ ਨਹੀਂ ਪਤਾ ਵੀਰੇ, ਆ ਤਾਰੇ ਤੂਰੇ ਤੋੜਨ ਦਾ, ਲੋਕੋ ਹਿੱਕਾਂ ਦੇ ਵਿੱਚ ਦਮ ਰੱਖੀਦਾ।
ਸੱਜਣ ਜੀ ਭਾਜੀਆਂ ਮੋੜਨ ਦਾ, ਹਿੱਕਾਂ ਦੇ ਵਿੱਚ ਦਮ ਰੱਖੀਦਾ, ਭਾਜੀਆਂ ਮੋੜਨ ਦਾ।
ਪ੍ਰੋਫੈਸਰ ਸੇਵਕ ਜੀ ਬੋਲਣੇ ਆ ਨਾਪ ਤੋਲ ਕੇ, ਸਾਰਾ ਨੱਚੂ ਸੰਗਰੂਰ ਕੱਲੇ ਕੱਲੇ ਬੋਲ ਤੇ। ਪ੍ਰੋਫੈਸਰ ਸੇਵਕ ਜੀ ਬੋਲਣੇ ਆ ਨਾਪ ਤੋਲ ਕੇ, ਸਾਰਾ ਨੱਚੂ ਸੰਗਰੂਰ ਕੱਲੇ ਕੱਲੇ ਬੋਲ ਤੇ। ਸਤਪਾਲ ਮਾਹੀ ਕਰੂ ਕੁੜੇ ਗੱਲ ਵੱਖਰੀ, ਧਰਮਾ ਹਰਿਆਊ ਕਰੂ ਗੱਲ ਵੱਖਰੀ, ਨੱਚੂ ਦੁਨੀਆ ਨੀ ਜੈਂਗੋ ਦੇ ਪਵਾਏ ਖੱਪ ਤੇ। ਬਿਨਾਂ ਢੋਲ ਤੋਂ ਪੈਣੇ ਨੇ ਬਿੱਲੋ ਭੰਗੜੇ, ਸੋਹਣੀਏ ਸਿਆਲ ਦੇ ਕਬੱਡੀ ਕੱਪ ਤੇ। ਢੋਲ ਤੋਂ ਪੈਣੇ ਨੇ ਬਿੱਲੋ ਭੰਗੜੇ, ਸੋਹਣੀਏ ਸਿਆਲ ਦੇ ਕਬੱਡੀ ਕੱਪ ਤੇ।
ਜਦੋਂ ਇਹ ਪਟਾਕਾ ਪਾਉਂਦਾ ਕਿ ਸਾਰੀ ਦੁਨੀਆ ਤੇ ਖੜਕਾ ਸੁਣਦਾ, ਸਾਰੀ ਦੁਨੀਆ ਤੇ ਖੜਕਾ ਸੁਣਦਾ। ਆਹ ਦੁੱਲਾ ਦੁੱਲਾ ਦੁੱਲਾ।
ਲੋਕ ਅੱਡੀਆਂ ਤੇ ਹੋਣੇ ਜਦੋਂ ਦੁੱਲਾ ਰੇਡ ਪਾਊ, ਲਾ ਕੇ ਮਾਨਸਾ ਦਾ ਜੱਗੂ ਜੱਫੇ ਦੁਨੀਆ ਨਚਾਊ। ਜੇ ਅੱਜ ਸੋਹਣੀਏ ਦਗਾਲ ਵਾਲਾ ਬਿੱਟੂ ਜਿਉਂਦਾ ਹੁੰਦਾ, ਸੋਹਣੀਏ ਦਗਾਲ ਵਾਲਾ ਬਿੱਟੂ ਜਿਉਂਦਾ ਹੁੰਦਾ, ਵੇਂਦੀ ਦੁਨੀਆ ਨੀ ਉਹਨੂੰ ਖੜ ਖੜ ਛੱਤ ਤੇ। ਬਿਨਾਂ ਢੋਲ ਤੋਂ ਪੈਣੇ ਆ ਬਿੱਲੋ ਭੰਗੜੇ, ਮਿੱਤਰਾਂ ਦੇ ਪਿੰਡ ਦੇ ਕਬੱਡੀ ਕੱਪ ਤੇ। ਢੋਲ ਤੋਂ ਪੈਣੇ ਆ ਬਿੱਲੋ ਭੰਗੜੇ, ਮਿੱਤਰਾਂ ਦੇ ਪਿੰਡ ਦੇ ਕਬੱਡੀ ਕੱਪ ਤੇ। ਡੇਟ ਰੱਖਤੀ ਆ ਨੇੜੇ, ਤੂੰ ਵੀ ਕਰ ਲੈ ਤਿਆਰੀ। ਜਲਾਲਪੁਰ ਦਾ ਵੀ ਪਾਲਾ ਨਹੀਂ ਪਗਾਉਣੇ ਆਊ ਯਾਰੀ। ਡਾਕਟਰ ਮੱਗਰ ਰਕਾਨੇ ਕਰੇ ਕੌਡੀ ਨੂੰ ਪਿਆਰ, ਚਮਕੌਰ ਕਮਾਨ ਕਰੇ ਕੌਡੀ ਨੂੰ ਪਿਆਰ। ਜਿਹਨੇ ਵੱਡੇ ਵੱਡੇ ਖੁੰਡ ਬਿੱਲੋ ਜੜੋਂ ਪੱਟ ਤੇ। ਬਿਨਾਂ ਢੋਲ ਤੋਂ ਪੈਣੇ ਨੇ ਬਿੱਲੋ ਭੰਗੜੇ, ਸੋਹਣੀਏ ਸਿਆਲ ਦੇ ਕਬੱਡੀ ਕੱਪ ਤੇ।
2026 ਦੀ 12 ਜਨਵਰੀ, ਖੇਡਾਂ ਪਿੰਡ ਸਿਹਾਲ ਦੀਆਂ, ਰੌਣਕਾਂ ਗੂੜੇ ਸਿਆਲ ਦੀਆਂ, ਗੱਲਾਂ ਹੋਣਗੀਆਂ ਛੇਵੇਂ ਸਾਲ ਦੀਆਂ। 3 ਲੱਖ ਪਹਿਲਾ ਪ੍ਰਾਈਜ਼ ਹੈ, 2 ਲੱਖ ਦੂਜਾ ਪ੍ਰਾਈਜ਼ ਹੈ। ਬੈਸਟ ਖਿਡਾਰੀਆਂ ਦੇ ਲਈ ਨਵੇਂ ਸਵਰਾਜ ਟਰੈਕਟਰ ਦਿੱਤੇ ਜਾਣਗੇ। ਆਰ ਨੇਤ ਹੋਰਾਂ ਨੇ ਵਿਸ਼ੇਸ਼ ਤੌਰ ਤੇ ਪੁੱਜਣਾ ਹੈ।